ਜਿੰਨੀ ਸੇਵਾ ਹੋ ਸਕੇਗੀ ਮੈਂ ਕਰਾਂਗਾ, ਜਿੰਨਾ ਚਿਰ ਸਾਹ ਚੱਲੇਗਾ ਉਹਦੇ ਕਲਗੀਆਂ ਵਾਲੇ ਦੇ ਗੁਣ ਗਾਵਾਂਗਾ।
ਇਸ ਉਮਰ ਵਿੱਚ ਆਰਾਮ ਕਰਨਾ ਚਾਹੀਦਾ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਬਾਬਾ ਜੀ ਨੂੰ ਮਿਹਨਤ ਕਰਨੀ ਪੈਂਦੀ ਆ।
ਭੈਣ ਭਰਾ ਵੀ ਮੂੰਹ ਮੋੜ ਗਏ, ਰਿਸ਼ਤੇਦਾਰ ਵੀ ਕਹਿਣ ਲੱਗ ਪਏ ਸਾਡਾ ਕੁਝ ਨਹੀਂ ਲੱਗਦਾ, ਤਾਂ ਮੇਰਾ ਲੱਗਦਾ ਤੇ ਉਹ ਹੀ ਲੱਗਦਾ ਨਾ ਫਿਰ, ਕਲਗੀਆਂ ਵਾਲਾ ਨਾ ਮੇਰਾ।
ਸਾਡੀ ਵੀ ਸੰਗਤਾਂ ਨੂੰ ਅਪੀਲ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਕਿਤੇ ਅੰਮ੍ਰਿਤਸਰ ਸਾਹਿਬ ਆਓ, ਅਜੀਤ ਨਗਰ ਜਿਹੜਾ ਕਿ ਖੰਡੇ ਵਾਲਾ ਚੌਂਕ ਆ, ਉਹਨਾਂ ਦੇ ਉੱਥੇ ਬਾਹਰ ਜਿਹੜਾ ਕਿ ਬਾਬਾ ਜੀ ਬੈਠੇ ਹੁੰਦੇ ਨੇ।
ਬਚਪਨ ਤੋਂ ਲਾ ਕੇ ਹੁਣ ਤੱਕ ਅਜੇ ਸੁੱਖ ਨਹੀਂ ਵੇਖਿਆ।
ਇਹ 10 ਰੁਪਏ ਦਾ ਪੈਕਟ ਆ, ਚਾਰ ਪੈਕਟ 40 ਰੁਪਏ ਬਣਦੇ ਸੀ, ਪਰ ਤੁਸੀਂ 200 ਰੁਪਏ ਦੇ ਕੇ ਚਲ ਗਏ ਹੋ, ਵਾਪਸ ਪੈਸੇ ਨਹੀਂ ਦੇ ਸੀ।
ਬਸ ਜੀ, ਇਹ ਇਹਨਾਂ ਦੀ ਸੇਵਾ ਹੀ ਕਰਨ ਆਏ ਆ ਜੀ। ਜਿੱਥੇ ਇੰਨੇ ਲੰਗਰ ਲਾਈਦੇ ਆ ਤੇ ਜੇ ਇਹਨਾਂ ਦੀ ਸੇਵਾ ਕਰਦਾ ਤੇ ਇਹ ਵੀ ਲੰਗਰ ਵਾਲਾ ਹਿਸਾਬ ਹੈ।
ਪੰਜਾਬੀ ਜਿਹੜੇ ਹੁੰਦੇ ਨੇ ਹਮੇਸ਼ਾ, ਮੈਂ ਜਿਵੇਂ ਗੱਲ ਕੀਤੀ ਵੀ ਦਰਿਆ ਦਿਲ ਹੁੰਦੇ ਨੇ, ਜਦੋਂ ਕਿਸੇ ਦੀ ਮਦਦ ਕਰਨੀ ਹੁੰਦੀ ਆ ਤੇ ਵੱਧ ਚੜ੍ਹ ਕੇ ਪਹੁੰਚਦੇ ਨੇ। ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਬੱਚਾ ਜਿਹੜਾ ਕਿ ਇੱਕ ਬਾਬਾ ਜੀ ਨੂੰ ਮਦਦ ਦੇ ਕੇ ਗਿਆ ਵਾ।
ਮੇਰੇ ਕਲਗੀਆਂ ਵਾਲੇ, ਮੈਂ ਸਾਰਾ ਜੱਗ ਢੂੰਡਿਆ, ਮੇਰਾ ਦਰਦੀ ਕੋਈ ਨਾ ਬਣਿਆ। ਜਿੱਧਰ ਵੇਖਿਆ ਮੇਰਾ ਕਲਗੀਆਂ ਵਾਲਾ ਦਿਸਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਅਜੀਤ ਨਗਰ ਚੌਂਕ ਦੀਆਂ, ਜਿੱਥੇ ਕਿ 90 ਸਾਲਾ ਬਜ਼ੁਰਗ ਜਿਨ੍ਹਾਂ ਦਾ ਕਿ ਨਾਂ ਬੂਆ ਸਿੰਘ ਆ। ਤੁਸੀਂ ਦੇਖ ਸਕਦੇ ਹੋ ਐਡੀ ਠੰਡ ਜਿਹੜੀ ਕਿ ਅੰਮ੍ਰਿਤਸਰ ਵਿੱਚ ਪੈ ਰਹੀ ਆ, ਠੰਡ ਹੋਣ ਦੇ ਬਾਵਜੂਦ ਸੜਕ ਦੇ ਕਿਨਾਰੇ ਜਿਹੜਾ ਕਿ ਇੱਕ ਫੁੱਲਵੜੀਆਂ ਵੇਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਇੰਨੀ ਠੰਡ ਵਿੱਚ ਫੁੱਲਵੜੀਆਂ ਵੇਚ ਰਹੇ ਫੁੱਟਪਾਥ ਤੇ ਬੈਠ ਕੇ ਅਤੇ 10-10 ਰੁਪਏ ਦਾ ਪੈਕਟ ਬਾਬਾ ਜੀ ਵੇਚ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਬਾਬਾ ਜੀ ਦੀ ਉਮਰ ਜਿਹੜੀ ਆ, ਇਸ ਉਮਰ ਵਿੱਚ ਆਰਾਮ ਕਰਨਾ ਚਾਹੀਦਾ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਬਾਬਾ ਜੀ ਨੂੰ ਮਿਹਨਤ ਕਰਨੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਠੰਡ ਵਿੱਚ ਬੈਠੇ ਨੇ ਤੇ ਇੰਨੀ ਠੰਡ ਹੋਣ ਦੇ ਬਾਵਜੂਦ, ਜਿੱਥੇ ਕਿ ਅੰਮ੍ਰਿਤਸਰ ਵਿੱਚ ਇੰਨੀ ਠੰਡ ਪੈਂਦੀ ਆ, ਉੱਥੇ ਹੀ ਬਾਬਾ ਜੀ ਠੰਡ ਹੋਣ ਦੇ ਬਾਵਜੂਦ ਜਿਹੜਾ ਕਿ ਇੱਥੇ ਮਿਹਨਤ ਵੀ ਕਰਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬਾਬਾ ਜੀ ਨਾਲ ਅਤੇ ਸਭ ਤੋਂ ਪਹਿਲਾਂ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜਿਹੜੇ ਇੱਥੇ ਲਿਖੀਆਂ ਨੇ। ਇੱਕ ਬੋਰਡ ਬਾਬਾ ਜੀ ਨੇ ਲਾਇਆ ਵਾ ਵੀ ਮੈਂ ਮਿਹਨਤ ਕਰਕੇ ਰੋਜੀ ਰੋਟੀ ਚਲਾਉਣਾ ਚਾਹੁੰਦਾ ਹਾਂ, ਗਰੀਬ ਦੀ ਸੁਣੋ, ਰੱਬ ਤੁਹਾਡੀ ਸੁਣੇਗਾ। ਅਤੇ ਨਾਲ ਹੀ ਲਿਖਿਆ ਓਨਲੀ ਵਾਹਿਗੁਰੂ ਜੀ ਮਿਹਰ ਕਰਨ 10 ਰੁਪਈਏ।
ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਬਾਪੂ ਜੀ ਇੰਨੀ ਮਿਹਨਤ ਕਰਦੇ ਨੇ ਅਤੇ 10-10 ਰੁਪਏ ਦੀਆਂ ਜਿਹੜੀਆਂ ਕਿ ਫੁੱਲਵੜੀਆਂ ਵੇਚਦੇ ਨੇ। ਜਿਹੜੇ ਪੈਕਟ ਤੁਸੀਂ ਦੇਖੇ ਹੋ, ਇਹ ਤਿਆਰ ਕਰਦੇ ਨੇ, ਸਵੇਰ ਤੋਂ ਆਉਂਦੇ ਨੇ ਅਤੇ ਸ਼ਾਮ ਤੱਕ ਇਸੇ ਫੁੱਟਪਾਥ ਤੇ ਬੈਠੇ ਹੁੰਦੇ ਨੇ ਅਤੇ ਆਪਣੇ ਪਰਿਵਾਰ ਦੀ ਰੋਜੀ ਰੋਟੀ ਚਲਾਉਂਦੇ ਨੇ। ਰਾਹਗੀਰ ਜਿਹੜੇ ਆਉਂਦੇ ਨੇ, ਇਹਨਾਂ ਕੋਲ ਲੰਘਦੇ, ਇਹਨਾਂ ਕੋਲ ਜ਼ਰੂਰ ਫੁੱਲਵੜੀਆਂ ਲੈ ਕੇ ਜਾਂਦੇ ਨੇ ਅਤੇ ਇਹਨਾਂ ਦਾ ਹਾਲ ਚਾਲ ਵੀ ਜਾਣਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਇਹ ਜਿਹੜੀ ਉਮਰ ਹੁੰਦੀ ਆ, ਆਰਾਮ ਕਰਨ ਦੀ ਹੁੰਦੀ ਆ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਜਿਹੜਾ ਕਿ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ ਅਤੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਚਲਾਉਣੀ ਪੈਂਦੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਬਾਬਾ ਜੀ ਸਰਦੀ ਹੋਵੇ, ਗਰਮੀ ਹੋਵੇ, ਇਸੇ ਫੁੱਟਪਾਥ ਤੇ ਬੈਠੇ ਰਹਿੰਦੇ ਨੇ ਅਤੇ ਹਮੇਸ਼ਾ ਹੀ ਵਾਹਿਗੁਰੂ ਦਾ, ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਜਿਹੜੇ ਵੀਰ ਆਏ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰਾਂ ਦੇ ਨਾਲ, ਜਿਹੜੇ ਵੀਰ ਲੈਣ ਵਾਸਤੇ ਆਏ ਨੇ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ ਜੀ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਜੀ, ਕਿੱਥੋਂ ਆਏ ਜੇ ਤੇ ਇਹਨਾਂ ਦਾ ਬਾਰੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸੁਲਤਾਨਵਿੰਡ ਰੋਡ ਤੇ ਹੀ ਆ। ਇਹਨਾਂ ਦੀ ਅੱਗੇ ਵੀ ਵੀਡੀਓ ਦੇਖੀ ਸੀ ਤੇ ਇਹ ਵਿਚਾਰੇ ਬਜ਼ੁਰਗ ਆ ਤੇ ਅਸੀਂ ਕਹਿੰਦੇ ਆ ਵੀ ਚਲੋ ਇਹੀ ਸੇਵਾ ਆ, ਸਾਰੇ ਸੇਵਾ ਲੰਗਰ ਲਾਉਂਦੇ ਆ, ਇਹ ਵੀ ਸੇਵਾ ਹੀ ਆ ਤੇ ਇਹਨਾਂ ਦੀ ਸੇਵਾ ਕਰਾਂਗੇ ਤੇ ਸਾਨੂੰ ਕੁਝ ਪ੍ਰਾਪਤ ਹੋਏਗਾ। ਬਜ਼ੁਰਗ ਆ ਵਿਚਾਰੇ ਬੈਠੇ ਇੱਥੇ।
ਅਸੀਂ ਦੇਖਿਆ ਵੀ ਤੁਸੀਂ 200 ਰੁਪਏ ਦੇ ਕੇ ਚੱਲੇ ਸੀ, 10 ਰੁਪਏ ਦਾ ਪੈਕਟ ਆ, ਚਾਰ ਪੈਕਟ 40 ਰੁਪਏ ਬਣਦੇ ਸੀ, ਪਰ ਤੁਸੀਂ 200 ਰੁਪਏ ਦੇ ਕੇ ਚੱਲ ਗਏ, ਉਹ ਵਾਪਸ ਪੈਸੇ ਨਹੀਂ ਦੇ ਸੀ।
ਬਸ ਜੀ, ਇਹ ਇਹਨਾਂ ਦੀ ਸੇਵਾ ਹੀ ਕਰਨ ਆਏ ਆ ਜੀ। ਜਿੱਥੇ ਇੰਨੇ ਲੰਗਰ ਲਾਈਦੇ ਆ ਤੇ ਜੇ ਇਹਨਾਂ ਦੀ ਸੇਵਾ ਕਰਦਾ ਤੇ ਇਹ ਵੀ ਲੰਗਰ ਵਾਲਾ ਹਿਸਾਬ ਆ। ਹਾਂ, ਤੇ
ਭਰਾ ਜਿਹੜੇ ਸੋਸ਼ਲ ਮੀਡੀਆ ਤੇ ਸਾਡੇ ਤੱਕ ਇਹ ਮੈਸੇਜ ਪਹੁੰਚਾ ਰਹੇ ਨੇ, ਤੇ ਇਹ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਨਹੀਂ ਤੇ ਅਸੀਂ ਆਪਣੇ ਘਰਾਂ 'ਚ ਬੈਠੇ ਆ, ਸਾਨੂੰ ਇਹ ਚੀਜ਼ ਪਤਾ ਨਹੀਂ ਲੱਗਣੀ। ਮੈਂ ਜਲੰਧਰੋਂ ਆਇਆ, ਅੱਗੇ ਵੀ ਆਨਾ, ਜਦੋਂ ਮੈਂ ਲੰਘ ਰਿਹਾ ਭਾਈ ਦੇ ਨਾਲ, ਇਹਨਾਂ ਨਾਲ ਵੀ ਜ਼ਿਕਰ ਹੁੰਦਾ ਰਹਿੰਦਾ ਤੇ ਮੈਂ ਤਦ ਕਰਕੇ ਰੁਕਿਆ ਇਹਨਾਂ ਨਾਲ। ਇਹ ਮੈਨੂੰ ਕਹਿੰਦੇ ਉਹੀ ਪਾਪਾ ਜੀ ਆ, ਤੇ ਅਸੀਂ ਇਸ ਕਰਕੇ ਰੁਕੇ ਆ ਕਿ ਚਲੋ ਕੀ ਕਰਨਾ, ਥੋੜ੍ਹਾ ਜਿਹਾ ਵਿੱਚ ਤਿਲ ਫੁੱਲ ਹੀ ਪਾਉਣਾ ਹੁੰਦਾ ਵਾ ਆਪਾਂ ਜਿੰਨੇ ਜੋਗੇ ਬੰਦਾ ਕਰਨਾ, ਉਹ ਬਸ ਉਹ ਸੇਵਾ ਹੀ ਆ ਜੀ। ਬਸ ਤੁਹਾਡੇ ਤੋਂ ਹੀ ਸਾਨੂੰ ਪ੍ਰੇਰਨਾ ਮਿਲੀ ਆ, ਸੋਸ਼ਲ ਮੀਡੀਆ ਤੋਂ ਅਸੀਂ ਤੁਹਾਡੇ ਕੋਲ ਇੱਥੇ ਆ ਗਏ।
ਲੱਗਦਾ ਤੁਹਾਡੇ ਤਿਲ ਫੁੱਲ ਦੇ ਨਾਲ ਹੀ ਬਾਬਾ ਜੀ ਦਾ ਗੁਜ਼ਾਰਾ ਹੋ ਜਾਂਦਾ ਵਾ। ਸ਼ਾਮ ਨੂੰ ਜਿਹੜੇ ਕਿ ਚਾਰ ਪੈਸੇ ਉਹਨਾਂ ਦੇ ਆਪਣੇ ਪਰਿਵਾਰ ਦੇ ਪਾਲਣ ਵਾਸਤੇ ਜਾਂ ਰੋਜੀ ਰੋਟੀ ਵਾਸਤੇ ਜਿਹੜੇ ਚਾਰ ਪੈਸੇ ਜੁੜ ਜਾਂਦੇ ਇਹਨਾਂ ਨੂੰ।
ਦੇਖੋ ਜੀ, ਤੁਹਾਡੇ ਪਲੇਟਫਾਰਮ ਦੇ ਜ਼ਰੀਏ ਤੇ ਮੇਰੇ ਹਿਸਾਬ ਨਾਲ ਹੋਣਾ ਚਾਹੀਦਾ ਵਾ, ਕਿਉਂਕਿ ਬਹੁਤ ਲੋਕ ਨੇ ਜਿਨ੍ਹਾਂ ਤੱਕ ਮੈਸੇਜ ਪਹੁੰਚਦਾ ਵਾ, ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਕੋਈ ਪਿੱਠ ਦਿਖਾਉਂਦਾ ਇੱਦਾਂ ਨਹੀਂ ਹੈਗਾ। ਤੇ ਜਿਵੇਂ ਹੁਣ ਅਸੀਂ ਆਏ ਹਾਂ, ਚੀਜ਼ ਦੀ ਨਹੀਂ ਵੀ ਲੋੜ ਸੀ, ਸਿਰਫ ਉਹਨਾਂ ਦੀ ਤਿਲ ਘਰ ਦਾ ਖਰਚਾ ਚੱਲ ਜਾਵੇ, ਇਹਦੇ ਵਾਸਤੇ ਅਸੀਂ ਆ ਕੇ ਚਾਰ ਪੈਕਟ ਇੱਕ ਨਾਮ ਵਾਸਤੇ ਲੈ ਚੱਲੇ ਹਾਂ ਕਿ ਪਾਪਾ ਜੀ ਦੇ ਕੋਲ ਅਸੀਂ ਆਏ ਸੀ।
ਅਸੀਂ ਅਕਸਰ ਇਹ ਵੀ ਖਾਸ ਕਰਕੇ ਜਿਹੜੇ ਪੰਜਾਬੀ ਹੁੰਦੇ ਨੇ, ਬੜੇ ਦਰਿਆ ਦਿਲ ਹੁੰਦੇ ਨੇ। ਜਦੋਂ ਕਿਤੇ ਮਦਦ ਕਰਨ ਦੀ ਵਾਰੀ ਆਉਂਦੀ ਆ ਕਿਸੇ ਦੀ, ਹਮੇਸ਼ਾ ਹੀ ਮਦਦ ਕਰਦੇ ਨੇ, ਵੱਧ ਚੜ੍ਹ ਕੇ ਮਦਦ ਕਰਦੇ ਨੇ। ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਕਰੀਏ ਜਾਂ ਪੰਜਾਬੀ ਦੀ ਗੱਲ ਕਰੀਏ, ਪੰਜਾਬੀ ਇਸ ਚੀਜ਼ ਨੂੰ ਬੜੇ ਮੋਹਰੀ ਹੁੰਦੇ ਨੇ।
ਬਿਲਕੁਲ, ਬਿਲਕੁਲ, ਪੰਜਾਬ ਦੀ ਇਹੀ ਤੇ ਸ਼ਾਨ ਹੈ। ਪੰਜਾਬ ਨੂੰ ਇਸੇ ਕਰਕੇ ਤਾਂ ਜਾਣਿਆ ਜਾਂਦਾ, ਗੁਰੂਆਂ ਪੀਰਾਂ ਦੀ ਧਰਤੀ ਆ, ਇੰਨੀ ਦੁਨੀਆ ਲੰਗਰ ਲਗਾਉਂਦੀ ਆ। ਤੁਸੀਂ ਪੰਜਾਬ ਤੋਂ ਬਾਹਰ ਨਿਕਲ ਜਾਓ, ਇੱਕ ਸ਼ਹਿਰ ਹੀ ਬਾਹਰ ਨਿਕਲ ਜਾਓ, ਉੱਥੇ ਬੋਲੀ ਵੀ ਚੇਂਜ ਹੋ ਜਾਂਦੀ ਆ ਤੇ ਰਿਵਾਜ ਵੀ ਚੇਂਜ ਹੋ ਜਾਂਦੇ ਆ ਤੇ ਇਹ ਲੰਗਰ ਦੀ ਪ੍ਰਥਾ ਵੀ ਖਤਮ ਹੋ ਜਾਂਦੀ ਹੈ। ਇਹ ਸਿਰਫ ਇਹ ਚੀਜ਼ਾਂ ਜਿਹੜੀਆਂ ਮੈਂ ਪੰਜਾਬ 'ਚ ਹੀ ਦੇਖੀਆਂ ਨੇ। ਬੜੀ ਜਗ੍ਹਾ ਘੁੰਮਣ ਨੂੰ ਮਿਲਦਾ ਵਾ, ਪਰ ਨਹੀਂ, ਜੇ ਕਿਤੇ ਬਾਹਰ ਹੋਰ ਵੀ ਜਾਈਏ, ਹੇਮਕੁੰਟ ਸਾਹਿਬ ਜਾਈਦਾ ਜਾਂ ਕਿਤੇ ਜਾਈਦਾ ਵਾ, ਉੱਥੇ ਜਾ ਕੇ ਫੇਰ ਸਾਨੂੰ ਇੰਝ ਲੱਗਦਾ ਵਾ, ਭਾਵੇਂ ਦੂਰ ਬੈਠੇ ਆ, ਪਰ ਸਾਨੂੰ ਮਤਲਬ ਪੰਜਾਬ ਦੀ ਯਾਦ ਆਉਂਦੀ ਕਿ ਅਸੀਂ ਪੰਜਾਬ 'ਚ ਹੀ ਆ। ਉੱਥੇ ਇਹ ਚੀਜ਼ਾਂ ਜਾ ਕੇ ਸਾਨੂੰ ਫੇਰ ਜਾ ਕੇ ਗੁਰਦੁਆਰਾ ਸਾਹਿਬ ਕਿਤੇ ਵੀ, ਕਿਤੇ ਵੀ ਚੱਲ ਜਾਈਏ ਸਟੇਟ 'ਚ, ਮਨ ਖੁਸ਼ ਹੋ ਜਾਂਦਾ ਉਹ ਜਾ ਕੇ।
ਪਰ ਕਿਸ ਤਰ੍ਹਾਂ ਦੇਖਦੇ ਵੀਰ ਜੀ, ਇੰਨੀ ਠੰਡ ਪੈ ਰਹੀ ਹੈ, ਅਸੀਂ ਦੇਖਦੇ ਵੀ ਆਮ ਅਸੀਂ ਘਰਾਂ ਵਿੱਚ ਰਜਾਈਆਂ ਵਿੱਚ ਬੈਠੇ ਹੁੰਦੇ ਹਾਂ, ਰੂਮ ਹੀਟਰ ਤੱਕ ਲਾਏ ਹੁੰਦੇ ਨੇ, ਪਰ ਬਾਬਾ ਜੀ ਬਿਲਕੁਲ ਇਸੇ ਫੁੱਟਪਾਥ ਦੇ ਕੰਢੇ ਤੇ ਬੈਠੇ। ਤੁਸੀਂ ਦੇਖ ਸਕਦੇ ਹੋ, ਇੰਨੀ ਠੰਡ ਹੋਣ ਦੇ ਬਾਵਜੂਦ ਅੱਜ ਸਾਰੀ ਦਿਹਾੜੀ ਧੁੰਦ ਪਈ ਰਹੀ ਆ, ਆਹ ਦਿਨ ਚੜ੍ਹਿਆ ਨਹੀਂ ਸਵੇਰ ਦਾ ਅੱਜ।
ਬਿਲਕੁਲ ਜੀ, ਬਿਲਕੁਲ। ਧੁੰਦ, ਮੈਂ ਜਲੰਧਰੋਂ 3.5 ਘੰਟੇ ਲੱਗੇ ਜੀ ਆਉਣ ਲੱਗਿਆਂ, ਪਰ ਇਹ ਇਹਨਾਂ ਦੀ ਹਿੰਮਤ ਹੈ ਜੀ, ਇਹ ਵੀ ਬੈਠੇ ਹੋਏ ਨੇ। ਤੇ ਪਹਿਲੇ ਤੇ ਮੈਂ ਜੀ ਇਹ ਘਰ ਵਾਲਿਆਂ ਦੀ ਕਹਾਂਗਾ ਜੀ, ਇਹਨਾਂ ਦਾ ਬੜਾ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਬੂਹੇ ਅੱਗੇ ਬਹਿਣ ਦਿੱਤਾ। ਲੋਕੀ ਤੇ ਅੱਜ ਕੱਲ੍ਹ ਘਰ ਬਾਹਰ ਕਿਸੇ ਨੂੰ ਨਹੀਂ ਬਹਿਣ ਦਿੰਦੇ, ਤੇ ਇਹਨਾਂ ਦਾ ਵੀ ਧੰਨਵਾਦ ਆ ਜਿਹੜੇ ਇੰਨੇ ਬਜ਼ੁਰਗਾਂ ਦੀ ਜੋ ਸੇਵਾ ਕਰਦੇ ਪਏ ਨੇ ਸਾਡੀ ਵੀ, ਇਹਦੇ ਵਾਸਤੇ ਬੈਠੇ ਨੇ ਕਿ ਸਾਨੂੰ ਕੁਛ ਦੇਣ ਤੇ ਇਹਨਾਂ ਦਾ ਵੀ ਘਰ ਚੱਲੇ, ਤੇ ਅਸੀਂ ਇਹਨਾਂ ਦੀ ਸੇਵਾ ਤੁਹਾਡੇ ਜ਼ਰੀਏ ਕਰਨ ਆ ਗਏ ਹਾਂ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਜਿੱਥੇ ਕਿ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਕਹਿੰਦੇ ਆ, ਉੱਥੇ ਪੰਜਾਬੀਅਤ ਜਿਹੜੀ ਕਿ ਪੰਜਾਬੀ ਜਿਹੜੇ ਹੁੰਦੇ ਨੇ ਹਮੇਸ਼ਾ, ਮੈਂ ਜਿਵੇਂ ਗੱਲ ਕੀਤੀ ਵੀ ਦਰਿਆ ਦਿਲ ਹੁੰਦੇ ਨੇ, ਜਦੋਂ ਕਿਸੇ ਦੀ ਮਦਦ ਕਰਨੀ ਹੁੰਦੀ ਆ ਤੇ ਵੱਧ ਚੜ੍ਹ ਕੇ ਪਹੁੰਚਦੇ ਨੇ ਅਤੇ ਹਮੇਸ਼ਾ ਹੀ ਜਿਹੜੀ ਕਿ ਉਹਨਾਂ ਦੀ ਸਪੋਰਟ ਵੀ ਕਰਦੇ ਨੇ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਦੋ ਜਿਹੜੇ ਵੀਰ ਆਏ ਨੇ, ਇਹਨਾਂ ਨੇ ਆ ਕੇ ਬਾਬਾ ਜੀ ਕੋਲ ਪੈਕਟ ਲਏ ਨੇ। ਇਹਨਾਂ ਨੇ ਸਿਰਫ 200 ਰੁਪਏ ਦਿੱਤਾ ਅਤੇ 200 ਰੁਪਏ ਦੇਣ ਤੋਂ ਬਾਅਦ ਚਾਰ ਪੈਕਟ ਜਿਹੜੇ ਕਿ 40 ਰੁਪਏ ਬਣਦੇ ਸੀ, ਪਰ ਬਾਬਾ ਜੀ ਨੇ ਇਹਨਾਂ ਨੇ ਵਾਕਈ ਪੈਸੇ ਨਹੀਂ ਲਏ ਅਤੇ ਉਸੇ ਤਰ੍ਹਾਂ ਹੀ ਜਿਹੜਾ ਕਿ ਉਹਨਾਂ ਦੀ ਮਦਦ ਕੀਤੀ ਹੈ। ਗੱਲਬਾਤ ਵੀ ਕਰਾਂਗੇ ਬਾਬਾ ਜੀ ਦੇ ਨਾਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਦੁੱਖ ਦੁੱਖ ਹਰੇ, ਮਾਲਕ ਉਹਦਾ ਸਹਾਈ ਬਣੇ। ਬਸ ਜਿਹੜੇ ਮੇਰੇ ਨਾਲ, ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਆ, ਉਹਨਾਂ ਸਾਰਿਆਂ ਦਾ ਧੰਨਵਾਦ, ਸ਼ੁਕਰੀਆ ਅਦਾ ਕਰਦਾ।
ਮੈਨੂੰ ਦੱਸੋ ਬਾਬਾ ਜੀ, ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀਂ ਕਿੰਨੇ ਵਜੇ ਚੱਲ ਜਾਂਦੇ ਤੁਸੀਂ?
ਮੈਂ ਹੁਣ ਠੰਡ ਹੈਗੀ ਆ, 5:30 ਵਜੇ ਤੱਕ ਮੈਂ ਇੱਥੇ ਬਹਿਨਾ। ਉਹ ਸਵੇਰੇ 10-11 ਵਜੇ ਇੱਥੇ ਆਣ ਕੇ ਜਿੰਨੀ ਸੇਵਾ ਹੋ ਸਕੇਗੀ ਮੈਂ ਕਰਾਂਗਾ, ਜਿੰਨਾ ਚਿਰ ਸਾਹ ਚੱਲੇਗਾ ਉਹਦੇ ਕਲਗੀਆਂ ਵਾਲੇ ਦੇ ਗੁਣ ਗਾਵਾਂਗਾ। ਮੇਰੇ ਜੀਭ ਵੀ ਕੱਸ ਜਾਏ, ਉਹਦੇ ਚਰਨਾਂ 'ਚ ਹੀ ਜਾਵਾਂਗਾ, ਉਹਦੇ ਗੁਣ ਗਾਉਂਦਾ ਜਾਵਾਂਗਾ।
ਬਾਬਾ ਜੀ, ਮਜਬੂਰੀ ਕੀ ਹੈ? 90 ਸਾਲ ਦੀ ਉਮਰ ਹੋ ਚੁੱਕੀ ਤੁਹਾਡੀ, ਅੱਜ ਵੀ ਤੁਸੀਂ ਇੱਥੇ ਫੁੱਲ ਬੜੀਆਂ ਵੇਚ ਰਹੇ ਹੋ, 10-10 ਰੁਪਏ ਦਾ ਪੈਕਟ ਵੇਚ ਰਹੇ ਹੋ, ਮਜਬੂਰੀ ਕੀ ਤੁਹਾਡੀ? ਨਹੀਂ
ਮਜਬੂਰੀ ਕੀ ਮੇਰੀ ਕਲਗੀਆਂ ਵਾਲਾ ਜਾਣਦਾ, ਬਚਪਨ ਤੋਂ ਲਾ ਕੇ ਹੁਣ ਤੱਕ ਅਜੇ ਸੁੱਖ ਨਹੀਂ ਵੇਖਿਆ। ਆਹ ਹੁਣ ਆਣ ਕੇ ਰੋਟੀ ਲੱਗਾ, ਇੱਥੇ ਬੈਠਾ। ਇਹ ਭੈਣ ਜੀ ਨੇ ਮੇਰੀ ਸਪੋਰਟ ਕੀਤੀ, ਇੱਥੇ ਬੈਠਿਆ, ਰੋਟੀ ਕੱਪੜਾ ਮਾਲਕ ਨੇ ਲਿਖਾ ਕੇ ਭੇਜਿਆ ਮੇਰੇ ਕਲਗੀਆਂ ਵਾਲੇ। ਇੱਥੇ ਰੋਟੀ ਕੱਪੜਾ ਮੈਨੂੰ ਮਾਲਕ ਭੇਜਦਾ, ਮੈਂ ਉਹਦੇ ਗੁਣ ਗਾਉਣੇ, ਜਿੰਨਾ ਚਿਰ ਜੀਵਾਂਗਾ ਉਹਦੇ ਚਰਨਾਂ 'ਚ ਹੀ ਗੁਜ਼ਾਰਾਂਗਾ।
ਮੈਨੂੰ ਦੱਸੋ ਬਾਬਾ ਜੀ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਜੀਅ ਨੇ ਪਰਿਵਾਰ ਦੇ?
ਦੇਖੋ ਜੀ, ਮੇਰੇ ਘਰ ਦੀ ਆ, ਇੱਕ ਬੱਚਾ, ਉਹਦੀਆਂ ਦੋ ਧੀਆਂ, ਉਹ ਆਪਣੇ ਵੱਖਰੇ ਕਮਾਉਂਦੇ ਖਾਂਦੇ ਆ। ਮੈਂ ਆਪਣੇ ਇੱਥੇ ਰੋਜ਼ ਆਪਣੇ ਕਮਾਉਣਾ ਖਾਨਾ, ਦੋਵੇਂ ਜੀ ਅਸੀਂ ਆਪਣੇ ਦਿਨ ਕੱਟੀ ਜਾਂਦੇ ਹਾਂ। ਹੋਰ ਕੀ ਕਿਸੇ ਦੇ ਚਿੱਕੜ ਕੀ ਸੁੱਟਾਂ ਇਹ।
ਮੈਨੂੰ ਇਸ ਬਾਬਾ ਜੀ, ਅਸੀਂ ਦੇਖਦੇ ਵੀ ਤੁਸੀਂ ਗਰਮੀਆਂ ਹੀ ਬੜੀ ਇੱਥੇ ਬੈਠੇ ਹੋ, ਠੰਡ ਹੀ ਬੜੀ ਪੈ ਰਹੀ ਹੈ, ਖਾਸ ਕਰ ਅੰਮ੍ਰਿਤਸਰ ਦੀ ਗੱਲ ਕਰੀਏ, ਸਭ ਤੋਂ ਠੰਡਾ ਇਲਾਕਾ ਦਾ, ਇੰਨੀ ਠੰਡ ਪੈ ਰਹੀ ਹੈ ਵੀ ਇੱਥੇ ਚੰਗੀ ਤਰ੍ਹਾਂ ਸਾਡੇ ਕੋਲ ਬੈਠਾ ਨਹੀਂ ਜਾਂਦਾ। ਇੰਨੀ ਠੰਡ ਹੋਣ ਦੇ ਬਾਵਜੂਦ ਤੁਸੀਂ ਤਾਂ ਬੈਠੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜਿੰਨਾ ਚਿਰ ਮੇਰੇ ਮਾਲਕ ਦਾ ਹੁਕਮ ਨਹੀਂ ਹੁੰਦਾ, ਉਹਦੇ ਚਰਨਾਂ 'ਚ ਮੈਂ ਏਦਾਂ ਹੀ ਦਿਨ ਉਹਦੇ ਗੁਜ਼ਾਰਾਂਗਾ। ਜਦੋਂ ਉਹਨੇ ਮੇਰੀ ਬਾਂਹ ਫੜ ਲਈ ਆ, ਬਾਕੀ ਮੇਰਾ ਕੀ ਰਹਿ ਗਿਆ? ਦੁੱਖ ਸੁੱਖ ਦਾ ਸਾਥੀ ਮੇਰਾ ਉਹ ਬਣਿਆ। ਭੈਣ ਭਰਾ ਵੀ ਮੂੰਹ ਮੋੜ ਗਏ, ਰਿਸ਼ਤੇਦਾਰ ਵੀ ਕਹਿਣ ਲੱਗ ਪਏ, ਸਾਡਾ ਕੁਝ ਨਹੀਂ ਲੱਗਦਾ। ਤਾਂ ਮੇਰਾ ਲੱਗਦਾ ਤੇ ਉਹ ਹੀ ਲੱਗਦਾ ਨਾ ਫਿਰ, ਕਲਗੀਆਂ ਵਾਲਾ ਨਾ ਮੇਰਾ। ਕਿਹਦੇ ਗੁਣ ਗਾਵਾਂ, ਕੀ ਕੀ ਗੁਣ ਗਾਵਾਂ ਤੇਰੇ ਸਾਹਿਬਾ, ਕੀ ਕੀ ਗੁਣ ਗਾਵਾਂ, ਗਾਵਾਂ ਤੇਰੇ ਗੁਣ ਗਾਵਾਂ। ਕੀ ਕਰਾਂ ਵਡਿਆਈ ਦਾਤਿਆ, ਕੀ ਕਰਾਂ ਵਡਿਆਈ, ਸੋਭਾ ਕਰਦਾ ਕਦੀ ਨਾ ਥੱਕਾਂ। ਸੋਭਾ ਕਰ ਕਰ ਤੇਰੀ, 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 ਤੇਰੀ ਕਰਾਂ ਸੋਭਾ, ਕਲਗੀਆਂ ਵਾਲੇ ਤੇਰੀ ਸੋਭਾ ਕਰਾਂ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਬਾਬਾ ਜੀ ਜਿਨ੍ਹਾਂ ਦੀ ਉਮਰ 90 ਸਾਲ ਦੇ ਕਰੀਬ ਹੈ ਤੇ ਬੂਆ ਸਿੰਘ ਇਹਨਾਂ ਦਾ ਨਾਂ ਆ, ਤੇ ਅੱਜ ਵੀ ਬਾਬੇ ਦਾ ਗੁਣ ਗਾਉਂਦੇ ਫਿਰਦੇ ਨੇ ਅਤੇ ਕਹਿੰਦੇ ਨੇ ਵੀ ਬਾਬੇ ਦੀ ਕਿਰਪਾ ਦੇ ਨਾਲ ਜਿਹੜਾ ਇਹਨਾਂ ਦਾ ਰੋਜੀ ਰੋਟੀ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਇਹਨਾਂ ਕੋਲ ਆਉਂਦੇ ਨੇ ਲੈਣ ਵਾਸਤੇ ਫੁੱਲਵੜੀਆਂ ਅਤੇ ਇਹਨਾਂ ਨੂੰ ਜਿਹੜੇ ਕਿ ਪੈਸੇ ਵੀ ਦੇ ਕੇ ਜਾਂਦੇ, ਮਦਦ ਵਾਸਤੇ ਜਿਹੜੇ ਸਪੋਰਟ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਵੀ ਹੁਣੇ ਜੋ ਵੀਰ ਆਏ ਨੇ, ਉਹਨਾਂ ਨੇ ਵੀ ਆ ਕੇ ਬਾਬਾ ਜੀ ਨੂੰ ਪੈਸੇ ਦਿੱਤੇ ਨੇ ਅਤੇ ਮਦਦ ਵਾਸਤੇ ਭੇਜਦੇ ਨੇ। ਕਹਿੰਦੇ ਵੀ ਪੰਜਾਬੀ ਹਮੇਸ਼ਾ ਦਰਿਆ ਦਿਲ ਹੁੰਦੇ ਨੇ, ਹਮੇਸ਼ਾ ਹੀ ਮਦਦਗਾਰ ਹੁੰਦੇ ਨੇ। ਜਦੋਂ ਵੀ ਕਿਤੇ ਕੋਈ ਆਉਂਦਾ ਇਹਨਾਂ ਕੋਲ ਤੇ ਕੋਈ ਨਾ ਕੋਈ ਇਹਨਾਂ ਦੀ ਮਦਦ ਵਾਸਤੇ ਜ਼ਰੂਰ ਜ਼ਰੂਰ ਪਹੁੰਚਿਆ ਕਰੋ, ਕਿਉਂਕਿ ਅਸੀਂ ਦੇਖਦੇ ਵੀ ਠੰਡ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਵੀ ਛੋਟਾ ਜਿਹਾ ਬੱਚਾ ਜਿਹੜਾ ਕਿ ਇੱਕ ਬਾਬਾ ਜੀ ਨੂੰ ਮਦਦ ਦੇ ਕੇ ਗਿਆ ਵਾ, ਇੱਕ ਛੋਟਾ ਜਿਹਾ ਪਿਆਰ ਦੇ ਕੇ ਗਿਆ ਵਾ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਛੋਟੇ ਛੋਟੇ ਬੱਚੇ ਆ ਕੇ ਤੁਹਾਨੂੰ ਪਿਆਰ ਦੇ ਕੇ ਜਾਂਦੇ ਨੇ?
ਮੇਰੇ ਕਲਗੀਆਂ ਵਾਲੇ, ਮੈਂ ਸਾਰਾ ਜੱਗ ਢੂੰਡਿਆ, ਮੇਰਾ ਦਰਦੀ ਕੋਈ ਨਾ ਬਣਿਆ। ਜਿੱਧਰ ਵੇਖਿਆ ਮੇਰਾ ਕਲਗੀਆਂ ਵਾਲਾ ਦਿਸਿਆ, ਆ ਪੱਲਾ ਉਹਦਾ ਹੀ ਫੜਿਆ। ਕਿੰਨੇ ਕੁ ਗੁਣ ਗਾ ਲਾਂ ਉਹਦੇ ਥੋੜ੍ਹੇ, ਕੀ ਕਰਾਂ ਮੈਂ ਉਹਦੀ ਸਿਫਤ, ਮੈਂ ਉਹਨੇ ਜੀਭਾਂ ਵੀ ਮੇਰੀ ਕੱਜ ਜਾਵੇ। ਗੁਣ ਗਾਵਾਂ ਦਿਨ ਰਾਤੀ ਤੇਰੇ ਦਾਤਾ, ਤੇਰੇ, ਤੇਰੇ, ਤੇਰੇ ਗੁਣ ਗਾਵਾਂ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਵੀ ਬਾਬਾ ਜੀ ਕਹਿੰਦੇ ਵੀ ਗੁਣ ਗਾਵਾਂ ਸਤਿਗੁਰੂ ਤੇਰੇ ਗੁਣ ਗਾਵਾਂ, ਤੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਜਿਹੜੇ ਕਿ ਰੱਬ ਦੇ ਗੁਣ ਗਾਉਂਦੇ ਨੇ, ਇੱਥੇ ਬੈਠੇ ਨੇ, ਰੱਬ ਦੀ ਭਲਾ ਵਿੱਚ ਬੈਠੇ ਨੇ। ਤੇ ਮੈਨੂੰ ਇਸ ਬਾਬਾ ਜੀ, ਅਸੀਂ ਦੇਖਿਆ, ਮੈਨੂੰ ਬੋਰਡ ਦਿਖਾਇਓ ਜਰਾ, ਆਹ ਬੋਰਡ ਇੱਕ ਲਿਖਿਆ ਵਾ, ਇਹ ਕਿਹਨੇ ਲਿਖਿਆ ਬੋਰਡ ਤੇ ਇਸ ਉੱਤੇ ਕੀ ਲਿਖਿਆ ਵਾ, ਦਰਸ਼ਕਾਂ ਜ਼ਰੂਰ ਸਾਂਝਾ ਕਰਾਂਗੇ। ਇੱਥੇ ਲਿਖਿਆ ਵੀ ਮੈਂ ਮਿਹਨਤ ਕਰਕੇ ਰੋਜੀ ਰੋਟੀ ਚਲਾਉਣਾ ਚਾਹੁੰਦਾ ਹਾਂ, ਰੱਬ ਦੀ ਸੁਣੋਗੇ ਤੇ ਰੱਬ ਤੁਹਾਡੀ ਸੁਣੇਗਾ। ਇਹ ਤੁਸੀਂ ਦੇਖਿਆ ਵੀ ਇਹ ਇੱਕ ਲਾਈਨਾਂ ਲਿਖੀਆਂ ਹੋਈਆਂ ਵਾ, ਬਾਬਾ ਜੀ ਨਾਲ ਜ਼ਰੂਰ ਸਾਂਝੀ ਕਰਾਂਗੇ। ਬਾਬਾ ਜੀ, ਇਹ ਜਿਹੜੀ ਲਾਈਨਾਂ ਲਿਖੀਆਂ ਨੇ, ਕਿਹਨੇ ਲਿਖੀਆਂ ਵਾ ਤੇ ਕਿਸ ਤਰ੍ਹਾਂ ਜ਼ਿਹਨ ਚ ਆਈਆਂ?
ਦੇਖੋ ਜੀ, ਮੈਂ ਇੱਥੇ ਆਇਆ, ਇੱਕ ਨਿੱਕੀ ਜਿਹੀ ਕੁੜੀ ਕੰਨਿਆ ਆਈ ਆ, ਇੱਕ ਫੁੱਲਵੜੀ ਫੜੀ ਆ, ਘਰ ਚਲੀ ਗਈ ਲੈ ਕੇ। ਤੀਜੇ ਦਿਨ, ਚੌਥੇ ਦਿਨ ਆ ਗਈ ਆ, ਕਹਿੰਦੀ ਆ, "ਬਾਪੂ ਜੀ, ਤੁਹਾਡੇ ਗੁਰੂ ਆਏ ਮੇਰੇ ਕੋਲ, ਤੁਹਾਡੇ ਗੁਰੂ ਆ ਗਏ, ਮੈਨੂੰ ਕਹਿੰਦੇ, "ਬੱਚਾ, ਆਹ ਇੱਕ ਗੱਤਾ ਫੜ, ਆਹ ਅੱਖਰ ਲਿਖ।" ਉਹ ਵਿਚਾਰੇ ਨੂੰ ਰੋਜੀ ਰੋਟੀ ਮਿਲੇ, ਬੈਠੇ ਰੋਟੀ ਪਾਣੀ ਕੱਪੜਾ ਉੱਥੇ ਮਿਲੇ, ਉਹ ਸਾਡੀ ਸੋਭਾ ਕਰਨ, ਦੁਨੀਆ ਤੇ ਹੋਏ ਵਡਿਆਈ ਕਲਗੀਆਂ ਵਾਲੇ ਦੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਾਬਾ ਜੀ ਦੀ 90 ਸਾਲ ਦੀ ਉਮਰ ਹੋ ਚੁੱਕੀ ਹੈ, ਪਰ ਅੱਜ ਵੀ ਕਿਤੇ ਨਾ ਕਿਤੇ ਖੁਸ਼ ਲੱਗਦੇ ਨੇ, ਕਿਉਂਕਿ ਜਿਸ ਰਜ਼ਾ ਵਿੱਚ ਰਹਿੰਦੇ ਨੇ, ਪਰਮਾਤਮਾ ਰਜ਼ਾ ਵਿੱਚ ਖੁਸ਼ ਨੇ ਫਿਰ ਵੀ। ਤੇ ਲੋਕ ਬਹੁਤ ਪਿਆਰ ਕਰਦੇ ਨੇ ਅੰਮ੍ਰਿਤਸਰ ਸਾਹਿਬ ਦੇ। ਜਦੋਂ ਵੀ ਸੰਗਤਾਂ ਇੱਥੋਂ ਲੰਘਦੀਆਂ ਨੇ, ਬਾਬਾ ਜੀ ਕੋਲ ਫੁੱਲਵੜੀਆਂ ਲੈ ਕੇ ਜਾਂਦੀਆਂ ਨੇ। 10-10 ਰੁਪਏ ਦਾ ਪੈਕਟ ਰੱਖਿਆ ਵਾ। ਤੇ ਬਾਬਾ ਜੀ, ਇਹ ਸਮਾਨ ਕਿੱਥੋਂ ਲਿਆਉਂਦੇ ਤੁਸੀਂ ਫੁੱਲਵੜੀਆਂ ਦਾ ਜੀ?
ਇਹ ਬਾਜ਼ਾਰੋਂ ਲਿਆਉਣਾ, ਪੈਕ ਕਰਦਾ ਆਪ, ਪੈਕ ਕਰਕੇ ਬਾਜ਼ਾਰ ਇੱਥੇ ਆ ਜਾਂਦਾ। ਇਹੋ ਹੀ ਆਣ ਕੇ ਰੋਜੀ ਰੋਟੀ ਮੇਰੀ ਚੱਲਦੀ ਆ। ਇੱਕ ਸ਼ਬਦ ਮੈਂ ਗੁਰੂ ਨਾਨਕ ਜੀ ਦੇ ਬੋਲਣਾ ਚਾਹੁੰਦਾ, ਮੇਰੀ ਤਮੰਨਾ ਹੈ। ਗੁਰੂ ਨਾਨਕ ਜੀ ਸਾਬੋ ਕੀ ਤਲਵੰਡੀ ਹੋਏ, ਮਿਟੀ ਧੁੰਦ ਜਗ ਚਾਨਣ ਹੋਇਆ, ਦੇਵੀਆਂ ਦੇਵਤਿਆਂ ਨੇ ਫੁੱਲ ਵਰਸਾਏ। ਮੁੜ ਕੇ ਚੱਲ ਪਏ 13 13, ਗੁਰੂ ਨਾਨਕ ਜੀ 13 13 ਤੋਲਣ ਲੱਗ ਪਏ। ਦੁਨੀਆ ਆਪ ਬੇਤਹਾ ਗਈ, ਆਣ ਪੱਲੇ ਵਿਛਾਏ, ਦਾਣੇ ਪਵਾ ਕੇ ਘਰਾਂ ਨੂੰ ਤੁਰਦੇ ਗਏ। ਸ਼ਾਮਾਂ ਪੈ ਗਈਆਂ, ਆਣ ਖਲੋਤੀ ਇੱਕ ਮਾਤਾ ਵਿਚਾਰੀ, ਆਣ ਪੱਲਾ ਵਿਛਾਇਆ, ਦਾਣੇ ਲਏ ਪਵਾ, ਹੁਣ ਚੁੱਕੇ ਕਿਹੜਾ ਬੁਢੇਪਾ। ਫਿਰ ਵਾਜਾਂ ਮਾਰਦੀ ਆ, ਅੱਜ ਮੇਰਾ ਕੋਈ ਦਰਦੀ ਹੋਵੇ, ਮੇਰਾ ਦੁੱਖ ਵੰਡਾਵੇ, ਮੇਰਾ ਕੋਈ ਦਰਦੀ ਹੋਵੇ, ਮੇਰਾ ਦੁੱਖ ਵੰਡਾਵੇ। ਇੰਨੇ ਕੁ ਲਫ਼ਜ਼ ਕਹੇ ਮਹਾਰਾਜ, ਸ਼ਾਮਾਂ ਪਈਆਂ, ਕੱਲੀ ਖਲੋਤੀ ਆ।
ਤੇ ਬਾਬਾ ਜੀ, ਮੈਨੂੰ ਸਿਰਫ ਵੀ ਕੀ ਲੱਗਦਾ ਨਹੀਂ ਵੀ ਇਸ ਉਮਰ ਵਿੱਚ ਆਰਾਮ ਕਰਨਾ ਚਾਹੀਦਾ, ਘਰੇ ਬਹਿਣਾ ਚਾਹੀਦਾ ਵਾ ਇਸ ਉਮਰ, ਕਿਉਂਕਿ 90 ਸਾਲ ਉਮਰ ਬੜੀ ਜ਼ਿਆਦਾ ਹੁੰਦੀ ਤੁਹਾਡੀ?
ਦੇਖੋ ਜੀ, ਜਿੰਨਾ ਚਿਰ ਮੇਰਾ ਮਾਲਕ ਸਾਹ ਚਲਾਏਗਾ, ਗਲਾ ਚਲਾਏਗਾ, ਓਨਾ ਚਿਰ ਮੈਂ ਰੋਜੀ ਰੋਟੀ ਆਪ ਇਹਨਾਂ ਗੋਡਿਆਂ 'ਚ ਕਮਾ ਕੇ ਖਾਵਾਂਗਾ। ਕਿਸੇ ਅੱਗੇ ਤਲੀ ਨਹੀਂ ਟੱਟਣੀ, ਮਾਲਕ ਅੱਗੇ ਟੱਟਾਂਗਾ, ਜਦੋਂ ਟੱਟਾਂਗਾ ਮਾਲਕ ਅੱਗੇ ਮੰਗਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅੰਮ੍ਰਿਤਸਰ ਦੇ ਅਜੀਤ ਨਗਰ ਦੀਆਂ ਤੁਹਾਨੂੰ ਦਿਖਾਈਆਂ ਨੇ, ਜਿੱਥੇ ਕਿ ਬਾਬਾ ਜੀ ਬਿਲਕੁਲ ਜਿਹੜਾ ਕਿ ਫੁੱਟਪਾਥ ਉੱਤੇ ਬੈਠਦੇ ਨੇ। ਠੰਡ ਬਹੁਤ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਪੈ ਰਹੀ ਆ ਅਤੇ ਇੱਥੇ ਬੈਠ ਕੇ ਜਿਹੜਾ ਕਿ 10-10 ਰੁਪਏ ਦਾ, ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਕਿ ਫੁੱਲਵੜੀਆਂ ਦਾ ਪੈਕਟ ਵੇਚ ਰਹੇ ਨੇ ਅਤੇ ਜਿਹੜੀ ਸੰਗਤ ਹੁੰਦੀ ਆ, ਰਾਹਗੀਰ ਜਿਹੜੇ ਹੁੰਦੇ ਨੇ, ਉਹਨਾਂ ਕੋਲ ਫੁੱਲਵੜੀਆਂ ਦਾ ਪੈਕਟ ਲੈ ਕੇ ਜਾਂਦੇ ਨੇ ਅਤੇ ਮਦਦ ਵੀ ਵਾਸਤੇ ਜਿਹੜਾ ਉਹ ਖੜ੍ਹਦੇ ਨੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ ਅਜਿਹੇ ਸ਼ਖਸ ਦੀ। ਤੁਸੀਂ ਦੇਖ ਸਕਦੇ ਹੋ ਵੀ ਇਸ ਉਮਰ ਜਿਹੜੀ ਕਿ ਉਮਰ ਹੁੰਦੀ ਆ, 90 ਸਾਲ ਦੀ ਜਿਹੜੀ ਉਮਰ ਆ, ਇਸ ਉਮਰ ਵਿੱਚ ਬੰਦੇ ਨੂੰ ਆਰਾਮ ਕਰਨਾ ਚਾਹੀਦਾ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਜਿਹੜਾ ਕਿ ਬਾਬਾ ਜੀ ਇਹ ਸੜਕ ਦੇ ਕਿਨਾਰੇ ਜਿਹੜਾ ਬੈਠ ਕੇ ਕੰਮ ਕਰ ਰਹੇ ਨੇ ਅਤੇ ਫੁੱਲਵੜੀਆਂ ਵੇਚ ਰਹੇ ਨੇ। ਸਾਡੀ ਵੀ ਸੰਗਤਾਂ ਨੂੰ ਅਪੀਲ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਕਿਤੇ ਅੰਮ੍ਰਿਤਸਰ ਸਾਹਿਬ ਆਓ, ਅਜੀਤ ਨਗਰ ਜਿਹੜਾ ਕਿ ਖੰਡੇ ਵਾਲਾ ਚੌਂਕ ਆ, ਉਹਨਾਂ ਦੇ ਉੱਥੇ ਬਾਹਰ ਜਿਹੜਾ ਕਿ ਬਾਬਾ ਜੀ ਬੈਠੇ ਹੁੰਦੇ ਨੇ, ਬੂਆ ਸਿੰਘ ਇਹਨਾਂ ਦਾ ਨਾਂ ਆ। ਅਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਹੋ ਸਕੇ, ਮਦਦ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।